ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਰਾਂ ਨੂੰ 2.59 ਫੈਕਟਰ ਲਈ CWP 12159 of 2023 ਦੀ ਹੋਣ ਵਾਲੀ ਨੈਕਸਟ ਹੀਅਰਿੰਗ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਪੈਨਸ਼ਨਰਾਂ ਦੀਆਂ ਮੰਗਾਂ ਵੱਲ ਉੱਕਾ ਹੀ ਧਿਆਨ ਨਹੀਂ ਦੇ ਰਹੀ ਤੇ ਕਈ ਵਾਰ ਉਹਨਾਂ ਵੱਲੋਂ ਧਰਨੇ, ਮੁਜ਼ਾਹਰੇ, ਰੈਲੀਆਂ ਜਦੋਂ ਕੀਤੀਆਂ ਜਾਂਦੀਆਂ ਹਨ ਤਾਂ ਉਹਨਾਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ ਹੈ, ਪਰੰਤੂ ਮੀਟਿੰਗ ਕੀਤੀ ਨਹੀਂ ਜਾਂਦੀ। ਇਸ ਨੂੰ ਜਾਂ ਤਾਂ ਪੋਸਟਪੋਨ ਕਹਿ ਕੇ ਟਾਲ ਦਿੱਤਾ ਜਾਂਦਾ ਹੈ ਤੇ ਜਾਂ ਫਿਰ ਮੀਟਿੰਗ ਕੈਂਸਲ ਹੈ ਬਾਰੇ ਕਹਿ ਕੇ ਤੇ ਆਪਣਾ ਪੱਲਾ ਝਾੜ ਲਿਆ ਜਾਂਦਾ ਹੈ। ਜਦੋਂ ਮੀਟਿੰਗ ਹੀ ਨਹੀਂ ਹੋ ਰਹੀ ਤੇ ਉਸ ਦੇ ਵਿੱਚ ਮੰਗਾਂ ਜੋ ਡਿਸਕਸ ਹੋਣੀਆਂ ਹਨ, ਉਹਨਾਂ ਦਾ ਨਿਪਟਾਰਾ ਤਾਂ ਬਹੁਤ ਦੂਰ ਦੀ ਗੱਲ ਹੈ। ਮੀਟਿੰਗਾਂ ਦੇ ਕੇ ਤੇ ਸਮਾਂ ਜੋ ਹੈ ਪਾਸ ਕੀਤਾ ਜਾ ਰਿਹਾ ਹੈ, ਟਾਈਮ ਪਾਸ ਹੀ ਕੀਤਾ ਜਾ ਰਿਹਾ ਹੈ। ਇਸ ਤੋਂ ਤੰਗ ਆ ਕੇ ਅਖੀਰ ਹੁਣ ਪੈਨਸ਼ਨਰਾਂ ਨੇ ਕਾਨੂੰਨੀ ਰਸਤਾ ਅਪਣਾਇਆ ਹੈ ਤੇ ਮਾਣਯੋਗ Punjab and Haryana High Court ਵਿੱਚ ਕਈ ਰਿਟਾਂ ਜੋ ਲਗਾਈਆਂ ਹਨ, ਜਿਨ੍ਹਾਂ ਦੀ ਸਮੇਂ-ਸਮੇਂ ਤੇ ਸੁਣਵਾਈ ਹੁੰਦੀ ਰਹਿੰਦੀ ਹੈ ਤੇ ਜੋ ਪੈਨਸ਼ਨਾਂ ਦੇ ਹੱਕ ਦੇ ਵਿੱਚ, ਯਾਨੀ ਕਿ 2.59 ਫੈਕਟਰ ਦੇਣ ਦੇ ਹੱਕ ਦੇ ਵਿੱਚ ਜੋ ਫੈਸਲਾ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਆਇਆ ਸੀ, ਉਸ ਦੇ ਸੰਬੰਧੀ ਵੀ ਜੋ ਸਪੀਕਿੰਗ ਆਰਡਰ ਸਰਕਾਰ ਦੁਆਰਾ ਪੇਸ਼ ਕੀਤੇ ਗਏ ਹਨ, ਉਹ ਕਲੈਰਿਟੀ ਦੀ ਬਜਾਏ ਉਲਟਾ ਭੰਬਲ ਭੂਸਾ ਪੈਦਾ ਕਰਨ ਵਾਸਤੇ ਹੀ ਪੇਸ਼ ਕੀਤੇ ਗਏ ਹਨ ਤੇ ਉਸ ਦੇ ਵਿੱਚ ਜੋ ਦਿੱਤੇ ਗਏ ਹਨ, ਜੋ ਤੱਥ ਦਿੱਤੇ ਗਏ ਹਨ, ਉਹ ਸੱਚਾਈ ਤੋਂ ਕੁਛ ਦੂਰ ਹੀ ਜਾਪਦੇ ਹਨ। ਸਗੋਂ ਉਹਨਾਂ ਸਪੀਕਿੰਗ ਆਰਡਰ ਦੇ ਵਿੱਚ ਤਾਂ ਜੋ ਹੈ 2016 ਤੋਂ ਪਹਿਲਾਂ ਵਾਲੇ ਤੇ 2016 ਤੋਂ ਬਾਅਦ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਪਾੜਾ ਪਾਉਣ ਦਾ ਯਤਨ ਹੀ ਕੀਤਾ ਗਿਆ ਹੈ। ਪਰੰਤੂ ਹੁਣ ਜੋ ਇਸ ਫੈਕਟਰ ਨੂੰ ਪ੍ਰਾਪਤ ਕਰਨ ਦੇ ਵਾਸਤੇ ਕਾਨੂੰਨੀ ਚਾਰਾਜੋਈ ਕੀਤੀ ਜਾ ਰਹੀ ਹੈ, ਉਸ ਦੀਆਂ ਸਮੇਂ-ਸਮੇਂ ਤੇ ਮਾਣਯੋਗ Punjab and Haryana High Court ਵਿੱਚ ਹੀਅਰਿੰਗ ਹੁੰਦੀਆਂ ਰਹਿੰਦੀਆਂ ਹਨ। ਇਸੇ ਤਰ੍ਹਾਂ ਦੀ ਹੀ ਜੋ ਇੱਕ CWP 12159 of 2023 writ ਲੱਗੀ ਹੋਈ ਹੈ, ਉਸ ਦੀ ਨੈਕਸਟ ਹੀਅਰਿੰਗ ਮਿਤੀ 2/12/2025 ਨੂੰ ਕੋਰਟ ਰੂਮ ਨੰਬਰ 23 ਤੇ ਸੀਰੀਅਲ ਨੰਬਰ 222 ਤੇ ਕੀਤੀ ਜਾਵੇਗੀ। ਗੌਰ ਮਤਲਬ ਹੈ ਕਿ ਇਹ ਰਿਟ ਪਟੀਸ਼ਨ Narinderpal and others versus State of Punjab and another ਦੁਆਰਾ ਦਾਇਰ ਕੀਤੀ ਗਈ ਹੈ ਤੇ ਇਸ ਦੀਆਂ ਪਹਿਲਾਂ ਵੀ ਕਈ ਸੁਣਵਾਈਆਂ ਹੋ ਚੁੱਕੀਆਂ ਹਨ ਤੇ ਹੁਣ ਜੋ ਸੁਣਵਾਈ ਹੋਣੀ ਹੈ, ਉਸ ਦੇ ਵਿੱਚ ਇਸ ਦੇ ਬਾਰੇ ਕੁਛ ਨਾ ਕੁਛ ਮਾਣਯੋਗ ਹਾਈ ਕੋਰਟ ਵੱਲੋਂ ਆਊਟਕਮ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਆਉਣ ਦੀ ਸੰਭਾਵਨਾ ਹੈ ਤੇ ਇਸ ਦੀ ਜੋ ਵੀ ਆਊਟਕਮ ਆਵੇਗੀ, ਉਸ ਨੂੰ ਆਪ ਜੀ ਦੇ ਨਾਲ ਇੱਕ ਵੀਡੀਓ ਰਾਹੀਂ ਸ਼ੇਅਰ ਕਰ ਦਿੱਤਾ ਜਾਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।